ਸੁਜਾਨਪੁਰ ਦੇ ਵਿੱਚ ਹੜ੍ਹ ਆਇਆ, ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਹੜ੍ਹ ਆਇਆ ਔਰ ਸਭ ਕੁਝ ਤਬਾਹ ਕਰਕੇ ਲੈ ਗਿਆ। ਇਹ ਤਸਵੀਰਾਂ ਪ੍ਰਸ਼ਾਸਨ ਦੀ ਅੱਖਾਂ ਖੋਲ੍ਹਦੀਆਂ, ਇਹ ਤਸਵੀਰਾਂ ਸਰਕਾਰ ਦੀ ਅੱਖਾਂ ਖੋਲ੍ਹਦੀ ਹੈ। ਇਹ ਦਿਖਾਣਾ ਬਹੁਤ ਜ਼ਰੂਰੀ ਹੋ ਜਾਂਦਾ ਹੈ ਉਸ ਵੇਲੇ ਜਦੋਂ ਇਸ ਘਰ ਦੇ ਬਾਰੇ ਕੋਈ ਜਿਹੜਾ ਸੂਹ ਨਹੀਂ ਲੈਂਦਾ। ਡਰ ਲੱਗਦਾ ਹਾਲੇ ਵੀ ਮੀਂਹ ਆਏਗਾ ਤੇ ਫਿਰ ਥੋੜਾ ਬਹੁਤਾ ਜਿਵੇਂ ਗੁਜ਼ਾਰਾ ਹੁੰਦਾ ਹੈ, ਉਹ ਵੀ ਖਤਮ ਹੋ ਜਾਏਗਾ।
ਉਹ ਵੀ ਖਤਮ ਹੋਈ ਜਾਣਾ।
ਸਾਨੂੰ ਇੱਥੇ ਸਾਰਾ ਵੀਰਾਨ ਹੀ ਲੱਭਿਆ, ਸਾਨੂੰ ਉਹ ਆਪਣੇ ਘਰ ਨਹੀਂ ਲੱਭੇ ਜਿਹੜੇ ਅਸੀਂ ਛੱਡ ਕੇ ਗਏ ਸੀ। ਨਾ ਸਾਡੇ ਬੱਚਿਆਂ ਨੂੰ ਰੋਟੀ, ਨਾ ਸਾਨੂੰ ਕੱਪੜੇ, ਨਾ ਸਾਨੂੰ ਕੁਛ ਨਹੀਂ ਇੱਥੇ ਲੱਭਿਆ। ਸਾਨੂੰ ਆਪਣੇ ਘਰਾਂ ਦਾ ਵੀਰਾਨਾ ਹੀ ਲੱਭਿਆ ਬਸ। ਦੇਖੋ, ਅਸੀਂ ਜਿਹੜੇ ਬਣਾਏ ਸੀ, ਜਿਹੜੇ ਆਸ਼ਿਆਨੇ ਆਪਣੇ ਢਿੱਡਾਂ ਨੂੰ ਗੰਢਾਂ ਲਾ ਲਾ ਕੇ ਸਾਡਾ ਬੁਰਾ ਹਾਲ ਹੋ ਗਿਆ।
ਮੈਂ ਕੋਸ਼ਿਸ਼ ਕਰਾਂਗੀ ਕਿ ਇੱਕ ਵਾਰ ਜਿਹੜੀਆਂ ਤਸਵੀਰਾਂ ਦਿਖਾਈ ਜਾਣ। ਮੈਂ ਕੈਮਰਾ ਪਰਸਨ ਨੂੰ ਗੁਜ਼ਾਰਿਸ਼ ਕਰਾਂਗੀ ਕਿ ਇੱਕ ਵਾਰ, ਇਹੀ ਉਹ ਮੰਜੇ ਨੇ ਜਿੱਥੇ ਇਹ ਗੈਸ ਨੇ, ਚੁੱਲ੍ਹਾ ਰੱਖਿਆ ਹੋਇਆ ਹੈ ਔਰ ਇੱਥੇ ਜਿਹੜੀ ਇਹ ਰੋਟੀ ਬਣਾਉਂਦੇ ਨੇ, ਪਰ ਤਰਪਾਲਾਂ ਪਾ ਕੇ ਇਹ ਗੁਜ਼ਾਰਾ ਕਰ ਰਹੇ ਨੇ। ਹਰ ਕਿਸੇ ਦੀ ਅੱਖਾਂ ਜਿਹੜੀਆਂ ਉਹ ਹੰਝੂ ਨਾਲ ਭਰ ਜਾਣਗੀਆਂ ਇਹ ਤਸਵੀਰਾਂ ਦੇਖ ਕੇ।
ਸਾਡਾ ਬੁਰਾ ਹਾਲ ਹੈ, ਸਾਨੂੰ ਕਿਸੇ ਨੇ ਮਦਦ ਕੀਤੀ, ਕੋਈ ਸਹਾਇਤਾ ਨਹੀਂ। ਆਂਦੇ ਆ, ਪੁੱਛਦੇ ਆ, ਚਲ ਜਾਂਦੇ ਆ, ਬਸ ਮਜ਼ਾਕ ਬਣਾਏ ਬਸ।
ਜਿਸ ਵੇਲੇ ਮੀਂਹ ਆਇਆ ਤਾਂ ਫਿਰ ਬਾਹਰ ਨੂੰ ਭੱਜੇ ਸੀਗੇ ਫਿਰ?
ਬਾਹਰ ਦੌੜੀਏ ਅਸੀਂ, ਫਿਰ ਦਿਖਿਆ ਜਿਹੜਾ ਪਾਣੀ।
ਜਾਨਾਂ ਨੂੰ ਬਚਾਇਆ ਆਪਣੀ?
ਜਾਨ ਆਪਣੀ ਬਚਾਈ ਤੇ ਬਾਹਰ ਦੌੜੇ।
ਬੜੀ ਮੁਸ਼ਕਲ ਅਸੀਂ ਆਪਣੀਆਂ ਜਾਨਾਂ ਬਚਾਈਆਂ ਔਰ ਅਸੀਂ ਇੱਥੋਂ ਨਿਕਲੇ। ਸਾਨੂੰ ਕੋਈ ਨਹੀਂ ਪਤਾ ਵੀ ਕਿੰਨਾ ਪਾਣੀ ਆਇਆ, ਕਿੰਨਾ ਨਹੀਂ। ਜਦੋਂ ਸਾਰੀ ਬਾੜ ਆਈ, ਇਹ ਕੰਧਾਂ ਪੂਰੀਆਂ ਫਟੀਆਂ, ਜਿੱਦਾਂ ਕਹਿੰਦੇ ਬਲਾਸਟ ਹੋਇਆ ਇੱਕ।
ਜਦੋਂ ਮੀਂਹ ਆਇਆ, ਕਿੰਨਾ ਕਿੰਨਾ ਪਾਣੀ ਸੀ? ਇੰਨਾ ਇੰਨਾ ਦੱਸ ਦਿਓ ਕਿ ਇੰਨਾ ਸੀ, ਇੰਨਾ ਕਿੰਨਾ ਸੀ?
ਇੰਨਾ ਪਾਣੀ ਸੀ, ਇੰਨਾ ਇੰਨਾ।
ਸੋ ਇਹ ਜਿਹੜਾ ਘਰ ਦੇ ਤਿੰਨ ਕਮਰੇ ਸੀਗੇ, ਤਿੰਨੋਂ ਕਮਰੇ ਜਿਹੜੇ ਆ ਉਹ ਹੜ੍ਹ ਆਈ ਔਰ ਸਾਰਾ ਕੁਝ ਤਬਾਹ ਕਰਕੇ ਲੈ ਗਈ।
88 ਤੋਂ ਬਾਅਦ ਜਿੰਨੇ ਵੀ ਫਲੱਡ ਗੇਟ ਨੇ ਰਾਵੀ ਦਰਿਆ ਦੇ, किसी ने कोई उसके बारे में देखा नहीं है, खोले नहीं उसको, देखा ही नहीं है।
ਕਈ ਵਾਰ ਕਹਿਣ ਨੂੰ ਸ਼ਬਦ ਤਾਂ ਨਹੀਂ ਹੁੰਦੇ, ਪਰ ਤਸਵੀਰਾਂ ਬਹੁਤ ਕੁਝ ਬਿਆਨ ਕਰ ਦਿੰਦੀਆਂ ਨੇ।
ਇਹਨਾਂ ਦਾ ਤਾਂ ਭਲੇ ਹੀ ਸਾਰਾ ਕੁਛ ਹੀ ਰੁੜ੍ਹ ਗਿਆ। ਵਿਚਾਰੀ ਵਿਧਵਾ, 23 ਸਾਲ ਹੋਏ ਇਹਨਾਂ ਦਾ ਘਰ ਵਾਲਾ ਨਹੀਂ ਹੈਗਾ। ਛੋਟੇ ਛੋਟੇ ਬੱਚੇ ਇਹਨਾਂ ਨੇ ਪਾਲੇ ਆਪਣੇ ਬੁਰੇ ਹਾਲਾਂ ਨਾਲ, ਮਦਦ ਨਾਲ ਲੋਕਾਂ ਦੀ, ਮਾੜਾ ਮੋਟਾ ਇਹਨਾਂ ਨੇ ਆਪਣਾ ਕੁੱਲਾ ਬਣਾਇਆ ਸੀ, ਪਰ ਹੁਣ ਕੁਛ ਨਹੀਂ ਰਿਹਾ ਇਹਨਾਂ ਕੋਲ।
ਡੀਸੀ ਸਾਹਿਬ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੌਕੇ ਦੇ ਉੱਤੇ ਖਲੋ ਕੇ ਜਿਨ੍ਹਾਂ ਅਧਿਕਾਰੀਆਂ ਨੂੰ ਇਹ ਗੱਲ ਕਹੀ ਆ ਕਿ ਇਹ ਪਾਣੀ ਸਾਰਾ ਰਾਵੀ ਦੇ ਵਿੱਚ ਜਿਹਨਾਂ ਕਨਵਰਟ ਕੀਤਾ ਜਾ ਕੇ, ਤਾਂ ਇਹ ਸਾਰਾ ਇਲਾਕਾ ਜੋ ਹੈ ਉਹ ਅੱਜ ਬਚਿਆ। ਸਾਰੇ ਲੋਕੀ ਧੰਨਵਾਦ ਕਰ ਰਹੇ ਆ।
ਨਮਸਕਾਰ, ਤੁਸੀਂ ਦੇਖ ਰਹੇ ਹੋ KRT News Network, ਦੇਸ਼ ਕੀ ਆਵਾਜ਼। ਮੈਂ ਤੁਹਾਡੇ ਨਾਲ ਮਹਿਕ ਰੰਧਾਵਾ। ਦੱਸ ਦਈਏ, ਇਸ ਵੇਲੇ ਅਸੀਂ ਮੌਜੂਦ ਹਾਂ ਸੁਜਾਨਪੁਰ ਦੇ ਪਿੰਡ ਬੇੜਿਆਂ ਬਜ਼ੁਰਗ ਦੇ ਵਿੱਚ। ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ 4 ਤੋਂ 5 ਦਿਨ ਪਹਿਲਾਂ ਜਿਹੜੀ ਸੁਜਾਨਪੁਰ ਦੇ ਵਿੱਚ ਹੜ੍ਹ ਆਇਆ, ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਹੜ੍ਹ ਆਇਆ ਔਰ ਸਭ ਕੁਝ ਤਬਾਹ ਕਰਕੇ ਲੈ ਗਿਆ। ਅਸੀਂ ਪਹੁੰਚੇ ਹਾਂ ਇਸ ਵੇਲੇ ਸੁਜਾਨਪੁਰ ਦੇ ਪਿੰਡ ਬੇੜਿਆ ਬਜ਼ੁਰਗ ਵਿਖੇ ਔਰ ਜਿਹੜੀ ਇੱਕ ਘਰ ਦੀ ਤੁਹਾਨੂੰ ਤਸਵੀਰ ਦਿਖਾਵਾਂਗੇ, ਬਹੁਤ ਹੀ ਮਾੜੀ ਹਾਲਤ ਹੈ। ਕਿਉਂ? ਕਿਉਂਕਿ ਕੁਦਰਤ ਦਾ ਕਹਿਰ ਇਸ ਘਰ ਤੇ ਬਰਸਿਆ। ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਤੁਹਾਨੂੰ KRT News Network ਦੇ ਮਾਧਿਅਮ ਨਾਲ ਅਸੀਂ ਇੱਕ ਇੱਕ ਤਸਵੀਰ ਦਿਖਾਵਾਂਗੇ। ਇਹ ਤਸਵੀਰਾਂ ਪ੍ਰਸ਼ਾਸਨ ਦੀ ਅੱਖਾਂ ਖੋਲ੍ਹਦੀਆਂ, ਇਹ ਤਸਵੀਰਾਂ ਸਰਕਾਰ ਦੀ ਅੱਖਾਂ ਖੋਲ੍ਹਦੀ ਹੈ। ਇਹ ਦਿਖਾਣਾ ਬਹੁਤ ਜ਼ਰੂਰੀ ਹੋ ਜਾਂਦਾ ਹੈ ਉਸ ਵੇਲੇ ਜਦੋਂ ਇਸ ਘਰ ਦੇ ਬਾਰੇ ਕੋਈ ਜਿਹੜਾ ਸੂਹ ਨਹੀਂ ਲੈਂਦਾ। ਹਾਲਾਂਕਿ ਗੱਲਬਾਤ ਕਰਾਂਗੇ, ਕੋਸ਼ਿਸ਼ ਕਰਾਂਗੇ ਔਰ ਪਰਿਵਾਰ ਦੇ ਨਾਲ ਗੱਲ ਕਰਾਂਗੇ ਕਿ ਆਖਿਰਕਾਰ ਇਸ ਬਾਰੇ ਉਹਨਾਂ ਦਾ ਕੀ ਕਹਿਣਾ। ਸਭ ਤੋਂ ਪਹਿਲਾਂ ਹੱਡ ਬੀਤੀ ਉਹਨਾਂ ਕੋਲ ਸੁਣਾਂਗੇ। ਮਾਤਾ ਜੀ, ਕੀ ਗੱਲਬਾਤ ਹੋਈ? ਸਭ ਤੋਂ ਪਹਿਲਾਂ
ਨਹਿਰ ਟੁੱਟ ਗਈ ਹੈ ਤੇ ਪਾਣੀ ਆਈ ਗਿਆ, ਘਰ ਬਾਰ ਸਾਰਾ ਰੁੜ੍ਹ ਗਿਆ।
ਕਿੰਨਾ ਕਿੰਨਾ ਪਾਣੀ ਆਇਆ ਸੀ ਜਦੋਂ ਹੜ੍ਹ ਆਈ? ਤੁਸੀਂ ਦੱਸ ਸਕਦੇ ਹੋ?
ਪਾਣੀ ਤੇ ਬਥੇਰਾ ਆਇਆ ਗਾ।
ਕਿੰਨਾ ਕਿੰਨਾ, ਦੱਸ ਸਕਦੇ ਹੋ? ਬਹੁਤ ਜ਼ਿਆਦਾ ਆ ਗਿਆ?
ਹਾਂ, ਪਾਣੀ ਜ਼ਿਆਦਾ ਆਈ ਗਿਆ। ਘਰ ਬਾਰ ਰੁੜ੍ਹ ਗਿਆ।
ਕਿੰਨੇ ਜੀ ਨੇ ਤੁਹਾਡੇ ਘਰ?
ਚਾਰ, ਚਾਰ ਜੀ ਹੈਂ।
ਠੀਕ ਹੈ। ਤੇ ਕੋਈ ਆਇਆ ਪੁੱਛਣ ਵਾਸਤੇ?
ਕੋਈ ਨਹੀਂ ਆਇਆ ਵੀ।
ਤੇ ਡਰ ਲੱਗਦਾ ਹਾਲੇ ਵੀ ਮੀਂਹ ਆਏਗਾ ਤੇ ਫਿਰ ਥੋੜਾ ਬਹੁਤਾ ਜਿਵੇਂ ਗੁਜ਼ਾਰਾ ਹੁੰਦਾ ਹੈ, ਉਹ ਵੀ ਖਤਮ ਹੋ ਜਾਏਗਾ?
ਉਹ ਵੀ ਖਤਮ ਹੋ ਜਾਣਾ।
ਤੇ ਫਿਰ ਛੱਤ ਤਾਂ ਹੈ ਨਹੀਂ, ਫਿਰ ਕਿਸ ਤਰੀਕੇ ਦੇ ਨਾਲ ਇੱਥੇ ਰੋਟੀ ਪਾਣੀ ਫਿਰ ਤੁਸੀਂ ਪਕਾਉਂਦੇ ਹੋ?
ਇ'याਂ ਹੀ ਹੈ।
ਜਿਸ ਵੇਲੇ ਮੀਂਹ ਆਇਆ ਤਾਂ ਫਿਰ ਬਾਹਰ ਨੂੰ ਭੱਜੇ ਸੀਗੇ ਫਿਰ?
ਬਾਹਰ ਦੌੜੀ ਗਏ ਅਸੀਂ, ਫਿਰ ਦਿਖਿਆ ਪਾਣੀ ਆਇਆ।
ਜਾਨਾਂ ਨੂੰ ਬਚਾਇਆ ਆਪਣੀ?
ਜਾਨ ਆਪਣੀ ਬਚਾਈ ਤੇ ਬਾਹਰ ਦੌੜੀ।
ਕਿੰਨੇ ਕਮਰੇ ਸੀਗੇ ਇਸ ਘਰ ਦੇ ਵਿੱਚ?
ਤਿੰਨ ਹੀ ਲਾ ਲਾ।
ਤਿੰਨ ਕਮਰੇ ਸੀ, ਸਾਰੇ ਢੱਠ ਗਏ ਨੇ?
ਹਾਂ, ਟੁੱਟ ਗਏ ਸਾਰੇ ਹੀ।
ਤੇ ਫਿਰ ਹੁਣ ਗੁਜ਼ਾਰਾ ਕਿਵੇਂ ਕਰਦੇ ਹੋ? ਹਾਲੇ ਵੀ ਥੋੜੀ ਥੋੜੀ ਕੰਨੀਆਂ ਲੱਗੀਆਂ ਹੋਈਆਂ।
ਆਹ ਬਰਖਾ ਲੱਗੀ ਦੀ, ਕੋਈ ਪਤਾ ਨਹੀਂ ਹਾਲੇ। ਮੁਸ਼ਕਲ ਹੀ ਹੈ।
ਤੇ ਬੇਟੇ ਕਿੰਨੇ ਨੇ ਤੁਹਾਡੇ?
ਤਿੰਨ।
ਕਿਹੜੇ ਬੇਟੇ? ਤਿੰਨ। ਤੁਸੀਂ ਹੋ? ਜਦੋਂ ਮੀਂਹ ਆਇਆ, ਕਿੰਨਾ ਕਿੰਨਾ ਪਾਣੀ ਸੀ? ਇੰਨਾ ਇੰਨਾ ਦੱਸ ਦਿਓ ਕਿ ਇੰਨਾ ਸੀ, ਇੰਨਾ ਕਿੰਨਾ ਸੀਗਾ?
ਇੰਨਾ ਪਾਣੀ ਸੀ, ਇੰਨਾ ਇੰਨਾ। ਪੂਰਾ ਘਰ ਡੁੱਬੀ ਗਿਆ।
ਪੂਰਾ ਘਰ ਡੁੱਬ ਗਿਆ ਸੀ।
ਪੂਰਾ ਘਰ ਡੁੱਬੀ ਗਿਆ।
ਤਿੰਨ ਕਮਰੇ ਸੀ, ਤਿੰਨੋਂ ਟੁੱਟ ਗਏ?
ਤਿੰਨੋਂ ਢਹਿ ਗਏ।
ਤੇ ਫਿਰ ਪਾਣੀ ਆਪਣੇ ਆਪ ਨਿਕਲ ਗਿਆ, ਫਿਰ ਕਿਸ ਤਰ੍ਹਾਂ ਮਤਲਬ?
ਪਾਣੀ ਇੱਧਰੋਂ ਨਿਕਲੀ ਆ।
ਨਹਿਰ ਤੋੜੀ ਫਿਰ?
ਨਹਿਰ ਤੋੜੀ, ਕੰਧਾਂ ਹਟੀਆਂ।
ਕੰਧਾਂ ਫਟੀਆਂ।
ਕੰਧਾਂ ਫਟੀਆਂ।
ਠੀਕ ਹੈ। ਹੋਰ ਕੌਣ ਨੇ ਤੁਹਾਡੇ ਘਰ ਜੀ?
ਇੱਕ ਮੁੰਡੇ।
ਅੱਛਾ, ਤੁਸੀਂ ਬੇਟੇ ਉਹਨਾਂ ਦੇ? ਜਦੋਂ ਬਾੜ੍ਹ ਆਈ, ਫਿਰ ਕਿਸ ਤਰੀਕੇ ਦੇ ਨਾਲ ਫਿਰ ਤੁਸੀਂ ਬਾਹਰ ਨੂੰ ਦੌੜੇ ਸੀਗੇ ਫਿਰ?
ਹਾਂ, ਬਾਹਰ ਨੂੰ ਚਲੇ ਗਏ।
ਹੁਣ ਘਰ ਦੀ ਜਿਹੜੀ ਕੰਧਾਂ ਨੇ, ਉਹ ਤਾਂ ਢੱਠ ਗਈਆਂ ਨੇ, ਫਿਰ ਕਿਸ ਤਰ੍ਹਾਂ ਗੁਜ਼ਾਰਾ ਕਰਦੇ ਹੋ? ਰੋਟੀ ਪਾਣੀ ਦਾ ਫਿਰ ਕਿਵੇਂ, ਸੌਣਾ ਕਿਵੇਂ?
ਰੋਟੀ ਪਾਣੀ ਆ ਜਾਂਦਾ ਬਾਹਰੋਂ।
ਹੱਲੇ ਵੀ ਡਰ ਲੱਗਦਾ ਹੈ ਕਿ ਬਾਰਿਸ਼ ਆ ਜਾਏਗੀ ਤੇ ਥੋੜਾ ਬਹੁਤ ਜਿੰਨਾ ਤੁਸੀਂ ਸੋ ਪਾਉਂਦੇ ਹੋ, ਉਹ ਵੀ ਨਹੀਂ ਸੋ ਪਾਓਗੇ ਫਿਰ?
ਹਾਂ।
ਠੀਕ ਹੈ, ਮੈਂ ਇੱਕ ਵਾਰ ਕੈਮਰਾ ਪਰਸਨ ਨੂੰ ਗੁਜ਼ਾਰਿਸ਼ ਕਰਾਂਗੀ, ਇੱਕ ਵਾਰ ਜਿਹੜੀ ਇਹ ਘਰ ਦੀਆਂ ਤਸਵੀਰਾਂ ਨੇ ਸਾਰੀਆਂ ਦਿਖਾਈ ਜਾਣ। ਇਹ ਸਰਕਾਰ ਦੀ ਔਰ ਪ੍ਰਸ਼ਾਸਨ ਦੀ ਅੱਖਾਂ ਖੋਲ੍ਹਦੀਆਂ ਨੇ ਇਹ ਤਸਵੀਰਾਂ, ਦਿਖਾਣਾ ਬਹੁਤ ਜ਼ਰੂਰੀ ਹੋ ਜਾਂਦਾ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਇਸ ਘਰ ਦੇ ਉੱਪਰ ਹੀ ਨਹੀਂ ਬਲਕਿ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਕੁਦਰਤ ਦਾ ਕਹਿਰ ਬਰਸਿਆ, ਕੁਦਰਤ ਦੇ ਅੱਗੇ ਕਿਸੇ ਦਾ ਜ਼ੋਰ ਤਾਂ ਨਹੀਂ ਹੈ, ਪਰ ਉਸ ਤੋਂ ਬਾਅਦ ਜੋ ਇਹਨਾਂ ਦੇ ਨਾਲ ਹੱਡ ਬੀਤੀ ਹੈ, ਉਸ ਤੋਂ ਬਾਅਦ ਪ੍ਰਸ਼ਾਸਨ ਇੱਥੇ ਪਹੁੰਚ ਕੇ ਜਿਹੜੀ ਇਹਨਾਂ ਦੀ ਹੈਲਪ ਜ਼ਰੂਰ ਕਰ ਸਕਦਾ ਹੈ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰੋ। ਮੈਂ ਕੋਸ਼ਿਸ਼ ਕਰਾਂਗੀ ਕਿ ਇੱਕ ਵਾਰ ਜਿਹੜੀਆਂ ਤਸਵੀਰਾਂ ਦਿਖਾਈ ਜਾਣ। ਮੈਂ ਕੈਮਰਾ ਪਰਸਨ ਨੂੰ ਗੁਜ਼ਾਰਿਸ਼ ਕਰਾਂਗੀ ਕਿ ਇੱਕ ਵਾਰ, ਇਹੀ ਉਹ ਮੰਜੇ ਨੇ ਜਿੱਥੇ ਇਹ ਗੈਸ ਨੇ, ਚੁੱਲ੍ਹਾ ਰੱਖਿਆ ਹੋਇਆ ਹੈ ਔਰ ਇੱਥੇ ਜਿਹੜੀ ਇਹ ਰੋਟੀ ਬਣਾਉਂਦੇ ਨੇ, ਪਰ ਤਰਪਾਲਾਂ ਪਾ ਕੇ ਇਹ ਗੁਜ਼ਾਰਾ ਕਰ ਰਹੇ ਨੇ। ਹਰ ਕਿਸੇ ਦੀ ਅੱਖਾਂ ਜਿਹੜੀਆਂ ਉਹ ਹੰਝੂ ਨਾਲ ਭਰ ਜਾਣਗੀਆਂ ਤਸਵੀਰਾਂ ਦੇਖ ਕੇ, ਕਿਉਂਕਿ ਬਹੁਤ ਬਿਆਨ ਨਹੀਂ ਕਰ ਸਕਦੇ ਜਿਸ ਤਰੀਕੇ ਦੇ ਨਾਲ ਇਹਨਾਂ ਦੇ ਉੱਪਰ ਜਿਹੜੀ ਹੱਡ ਬੀਤੀ ਹੈ। ਔਰ ਕੋਸ਼ਿਸ਼ ਕਰਾਂਗੇ ਇੱਥੋਂ ਦੇ ਜਿਹੜੇ ਲੋਕ ਨੇ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਨਾ, ਆਪਣੇ ਨਾਮ?
ਮੇਰਾ ਨਾਮ ਸੁਨੀਤਾ ਹੈ।
ਇਸ ਪਿੰਡ ਦੇ ਰਹਿਣ ਵਾਲੇ ਹੋ?
ਹਾਂਜੀ, ਸਾਡਾ ਘਰ ਨਾਲ।
ਗੁਆਂਢੀ ਹੋ?
ਹਾਂਜੀ।
ਜਿਸ ਵੇਲੇ ਬਾੜ੍ਹ ਆਈ ਤੇ ਕੀ ਕੀ ਬਣਿਆ ਕੀ ਉਸ ਵੇਲੇ?
ਸਾਨੂੰ ਕੁਛ ਨਹੀਂ ਪਤਾ, ਅਸੀਂ ਸਾਰੇ ਆਪਣੇ ਆਪਣੇ ਅੰਦਰਾਂ ਵਿੱਚ ਹੀ ਸੀ। ਸਾਨੂੰ ਕੋਈ ਪਤਾ ਨਹੀਂ ਲੱਗਿਆ ਵੀ ਬਾੜ ਦਾ, ਸਾਨੂੰ ਕਿਸੇ ਨੇ ਮੈਸੇਜ ਨਹੀਂ ਦਿੱਤਾ ਵੀ ਬਾੜ ਆਈ ਹੈ, ਨਹਿਰ ਟੁੱਟੀ ਹੈ, ਕੋਈ ਨਹੀਂ ਸਾਨੂੰ ਪਤਾ। ਅਸੀਂ 2 ਮਿੰਟ ਬਾਹਰ ਸ਼ੋਰ ਪਿਆ, ਅਸੀਂ ਸਾਰੇ ਨਿਕਲੇ ਤੇ ਲੋਕੀ ਸਾਰੇ ਦੌੜਦੇ ਪਏ ਸੀ, ਸਾਨੂੰ ਕਿਤੇ ਰਾਹ ਨਹੀਂ ਲੱਭਿਆ। ਅਸੀਂ ਬਸ ਆਪਣੇ ਘਰ ਖੁੱਲ੍ਹੇ ਛੱਡੇ, ਆਪਣੇ ਬੱਚਿਆਂ ਨੂੰ ਬਸ ਨਾਲ ਲਿਆ, ਬੜੀ ਮੁਸ਼ਕਲ ਅਸੀਂ ਆਪਣੀਆਂ ਜਾਨਾਂ ਬਚਾਈਆਂ ਔਰ ਅਸੀਂ ਇੱਥੋਂ ਨਿਕਲੇ। ਸਾਨੂੰ ਕੋਈ ਨਹੀਂ ਪਤਾ ਵੀ ਕਿੰਨਾ ਪਾਣੀ ਆਇਆ, ਕਿੰਨਾ ਨਹੀਂ। ਜਦੋਂ ਸਾਰੀ ਬਾੜ ਆਈ, ਇਹ ਕੰਧਾਂ ਪੂਰੀਆਂ ਫਟੀਆਂ, ਜਿੱਦਾਂ ਕਹਿੰਦੇ ਬਲਾਸਟ ਹੋਇਆ ਇੱਕ, ਸਾਰਾ ਪਾਣੀ ਇੱਧਰੋਂ ਨਿਕਲਿਆ ਤਾਂ ਹੀ ਪਿੰਡ ਬਚਿਆ ਸਾਰਾ, ਨਹੀਂ ਤੇ ਸਾਡਾ ਸਾਰਾ ਪਿੰਡ ਤਬਾਹ ਹੋ ਜਾਣਾ ਜੀ 10-15 ਮਿੰਟ ਹੋਰ ਪਾਣੀ ਵਗਦਾ ਤੇ। ਅਸੀਂ ਆਪਣੀਆਂ ਸਿਰਫ ਜਾਨਾਂ ਹੀ ਬਚਾਈਆਂ, ਅਸੀਂ ਆਪਣੇ ਘਰ ਕੁੱਲੇ ਕੁਛ ਨਹੀਂ ਦੇਖੇ। ਜਦੋਂ ਅਸੀਂ ਸਵੇਰੇ ਆਪਣੇ ਘਰਾਂ ਨੂੰ ਵਾਪਸ ਆਏ ਸੀ, ਸਾਨੂੰ ਇੱਥੇ ਸਾਰਾ ਵੀਰਾਨ ਹੀ ਲੱਭਿਆ, ਸਾਨੂੰ ਉਹ ਆਪਣੇ ਘਰ ਨਹੀਂ ਲੱਭੇ ਜਿਹੜੇ ਅਸੀਂ ਛੱਡ ਕੇ ਗਏ ਸੀ। ਨਾ ਸਾਡੇ ਬੱਚਿਆਂ ਨੂੰ ਰੋਟੀ, ਨਾ ਸਾਨੂੰ ਕੱਪੜੇ, ਨਾ ਸਾਨੂੰ ਕੁਛ ਨਹੀਂ ਇੱਥੇ ਲੱਭਿਆ। ਸਾਨੂੰ ਆਪਣੇ ਘਰਾਂ ਦਾ ਵੀਰਾਨਾ ਹੀ ਲੱਭਿਆ ਬਸ। ਦੇਖੋ, ਅਸੀਂ ਜਿਹੜੇ ਬਣਾਏ ਸੀ, ਜਿਹੜੇ ਆਸ਼ਿਆਨੇ ਆਪਣੇ ਢਿੱਡਾਂ ਨੂੰ ਗੰਢਾਂ ਲਾ ਲਾ ਕੇ ਸਾਡਾ ਬੁਰਾ ਹਾਲ ਹੋ ਗਿਆ।
ਅਸੀਂ ਉਸ ਦਿਨ ਦੇ ਕੁਛ ਖਾਣਾ ਨਹੀਂ, ਕੁਛ ਪਾਣਾ ਨਹੀਂ। ਜੇ ਕੋਈ ਆਂਦਾ ਰੋਟੀ ਦਿੰਦਾ, ਅਸੀਂ ਖਾਂਦੇ ਹਾਂ, ਨਹੀਂ ਤੇ ਅਸੀਂ ਰੋਂਦੇ ਹੀ ਰਹਿੰਦੇ ਹਾਂ। ਸਾਡਾ ਬੁਰਾ ਹਾਲ ਹੈ, ਸਾਨੂੰ ਕਿਸੇ ਨੇ ਨਹੀਂ ਮਦਦ ਕੀਤੀ, ਕੋਈ ਸਹਾਇਤਾ ਨਹੀਂ। ਆਂਦੇ ਆ, ਪੁੱਛਦੇ ਆ, ਚਲ ਜਾਂਦੇ ਆ, ਬਸ ਮਜ਼ਾਕ ਬਣਾਏ ਬਸ, ਕੋਈ ਕਿਸੇ ਬਾਰੇ ਨਹੀਂ ਸੋਚਦਾ। ਇਹਨਾਂ ਦਾ ਤਾਂ ਭਲੇ ਹੀ ਸਾਰਾ ਕੁਛ ਹੀ ਰੁੜ ਗਿਆ। ਵਿਚਾਰੀ ਵਿਧਵਾ, 23 ਸਾਲ ਹੋਇਆ ਇਹਨਾਂ ਦਾ ਘਰ ਵਾਲਾ ਨਹੀਂ ਹੈਗਾ। ਛੋਟੇ ਛੋਟੇ ਬੱਚੇ ਇਹਨਾਂ ਨੇ ਪਾਲੇ ਆਪਣੇ ਬੁਰੇ ਹਾਲਾਂ ਨਾਲ, ਮਦਦ ਨਾਲ ਲੋਕਾਂ ਦੀ ਮਾੜਾ ਮੋਟਾ ਇਹਨਾਂ ਨੇ ਆਪਣਾ ਕੁੱਲਾ ਬਣਾਇਆ ਸੀ, ਪਰ ਹੁਣ ਕੁਛ ਨਹੀਂ ਰਿਹਾ ਇਹਨਾਂ ਕੋਲ। ਇਹ ਬੇਘਰ ਹੀ ਹੈ, ਇਹਨਾਂ ਦੀ ਕੋਈ ਮਦਦ ਨਹੀਂ ਕਰ ਰਿਹਾ। ਅਸੀਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਨੇ ਆ, ਇਹਨਾਂ ਦੀ ਮਦਦ ਕੀਤੀ ਜਾਏ ਤਾਂ ਕਿ ਆਪਣਾ ਆਉਣ ਵਾਲਾ ਸਮਾਂ ਗੁਜ਼ਾਰ ਸਕਣ।
ਰਾਸ਼ਨ ਮਿਲਿਆ ਤੁਹਾਨੂੰ?
ਹਾਂ, ਮਿਲਿਆ।
ਮਿਲਿਆ ਰਾਸ਼ਨ। ਠੀਕ ਹੈ। ਤੁਹਾਡਾ ਨਾਮ?
ਮੇਰਾ ਨਾਮ ਕੈਪਟਨ ਰਕੇਸ਼ ਕੁਮਾਰ ਹੈ ਜੀ।
ਕੀ ਕਹਿਣਾ ਚਾਹੋਗੇ ਜਿਸ ਤਰੀਕੇ ਦੇ ਨਾਲ ਪਿੰਡ ਦੇ ਵਿੱਚ ਜਿਹੜੀ ਹੜ੍ਹ ਬੀਤੀ ਹੋਈ ਹੈ, ਕੁਦਰਤ ਦਾ ਕਹਿਰ ਬਰਸਿਆ?
ਸਾਡਾ ਕਹਿਣਾ ਇਹੋ ਹੀ ਵੀ ਜਿੰਨਾ ਵੀ ਇਹ ਜਿਹੜਾ ਆਪਣਾ UBDC ਦਾ ਮਹਿਕਮਾ ਜਿੰਨਾ ਵੀ ਹੈ ਨਾ, ਸਭ ਉਹਨਾਂ ਦੀ ਬਦੌਲਤ ਹੁਆ। ਨਾ ਨਹਿਰ ਦੀ ਸਫਾਈ ਹੋਈ ਹੈ, ਨਾ ਇਹਨਾਂ ਕੋਲ ਫਲੱਡ ਗੇਟ ਖੋਲ੍ਹੇ ਗਏ ਨੇ, ਜਿਹਦੇ ਕਾਰਨ ਅੱਗੇ ਪੌਣਾ ਬੰਦ ਹੋ ਗਿਆ। ਪੌਣਾ ਬੰਦ ਹੋਣ ਦੇ ਕਾਰਨ ਜਿਹੜੀ ਨਹਿਰ ਜਿਹੜੀ ਹੈ ਟੁੱਟ ਗਈ, ਜੋ ਕਿ ਹਰ ਸਾਲ ਮਾਰਚ ਮਹੀਨੇ ਨਹਿਰਾਂ ਬੰਦ ਹੋ ਜਾਂਦੀ ਸੀ। ਜਦੋਂ ਪਾਣੀ ਬਰਸਾਤ ਸ਼ੁਰੂ ਹੁੰਦੀ ਸੀ ਤਾਂ ਨਹਿਰਾਂ ਬੰਦ ਕਰ ਦਿੱਤੀਆਂ ਜਾਂਦੀਆਂ ਸੀ, ਸਾਰਾ ਪਾਣੀ ਦਰਿਆ ਵਿੱਚ ਸੁੱਟਿਆ ਜਾਂਦਾ ਸੀ। ਲੇਕਿਨ 88 ਤੋਂ ਬਾਅਦ ਜਿੰਨੇ ਵੀ ਫਲੱਡ ਗੇਟ ਨੇ ਰਾਵੀ ਦਰਿਆ ਦੇ, ਕਿਸੇ ਨੇ ਕੋਈ उसके बारे में देखा नहीं है, खोला ही नहीं उसको, देखा ही नहीं है, क्योंकि हर साल उसका मेंटेनेंस के लिए लाखों रुपए आते हैं।
ਜਾਣਕਾਰੀ ਸਾਹਮਣੇ ਆਈ ਕਿ ਪਿੰਡ ਦੇ ਹੀ ਨੌਜਵਾਨਾਂ ਦੇ ਵੱਲੋਂ ਨਹਿਰ ਨੂੰ ਤੋੜਿਆ ਗਿਆ ਔਰ ਉਸ ਤੋਂ ਬਾਅਦ ਜਿਹੜਾ ਹੈ ਪਾਣੀ ਜਿਹੜਾ ਨਿਕਲਿਆ ਇੱਕ ਪਾਸੇ।
ਨਹੀਂ, ਨਹਿਰ ਤੋੜਿਆ ਕਿਸੇ ਨੇ ਨਹੀਂ ਤੋੜਿਆ, ਤੋੜਿਆ ਉੱਪਰੋਂ ਜਾ ਕੇ ਤੋੜਿਆ। ਜੇ ਉੱਪਰ ਨਾ ਤੋੜਦੇ ਤੇ ਇੱਕ ਘਰ ਤੋਂ ਇੱਕ ਵੀ ਨਹੀਂ ਲੱਭਣਾ ਸੀ। ਇਹ ਜਿੰਨੇ ਮਕਾਨ ਹੈ ਨਾ, ਇੱਕ ਵੀ ਮਕਾਨ ਨਹੀਂ ਮਿਲਣਾ ਥਾ।
ਕੀ ਕਹੋਗੇ ਤੁਸੀਂ ਕਿ ਕਿਸ ਤਰੀਕੇ ਦੇ ਜੋ ਹਾਲਾਤ ਬਣੇ ਹੋਏ ਨੇ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਤੇ ਤੁਹਾਡੇ ਚੈਨਲ ਦਾ ਇੱਥੇ ਆਉਣ ਤੇ ਬਹੁਤ ਬਹੁਤ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਇਸ ਪਰਿਵਾਰ ਦੇ ਵਿੱਚ ਆਣ ਕੇ ਦੁੱਖ ਸਾਂਝਾ ਕੀਤਾ ਤਾਂ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਇਹ ਲਿਆਂਦਾ ਹੈ। ਅੱਜ ਤੋਂ 5-6 ਦਿਨ ਪਹਿਲਾਂ ਤੋਂ ਵੱਖ-ਵੱਖ ਨਿਊਜ਼ ਚੈਨਲਾਂ ਵੱਲੋਂ ਵੀ ਦਰਸਾਇਆ ਜਾ ਰਿਹਾ। ਮੈਂ ਸਮੂਹ NGO ਨੂੰ, ਸਮੂਹ ਕਿਸਾਨ ਜਥੇਬੰਦੀਆਂ ਨੂੰ ਅਪੀਲ ਕਰ ਰਿਹਾ ਬਾਰ-ਬਾਰ ਕਿ ਇਸ ਪਿੰਡ ਦੇ ਵਿੱਚ ਪਹੁੰਚ ਕੇ, ਜਿੱਥੇ ਐਡੀ ਵੱਡੀ ਤਰਾਸਦੀ ਹੋਈ ਹੈ, ਉਹਦਾ ਭਰਪਾਈ ਵਾਸਤੇ ਜਿਹੜੀ ਹੈਗੀ ਨਾ ਇਹਨਾਂ ਲੋਕਾਂ ਦੀ ਜਿਹੜੀ ਨਾ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ, ਮਦਦ ਕੀਤੀ ਜਾਵੇ। ਮੈਂ ਕੱਲ੍ਹ ਦੋ NGO ਨੂੰ ਕਿਹਾ ਸੀਗਾ, ਜਿਹੜੇ ਆ ਕੇ ਇਹਨਾਂ ਦਾ ਥੋੜ੍ਹਾ ਬਹੁਤਾ ਸਪੋਰਟ ਕਰਕੇ ਗਏ ਹਨ।
ਮੈਂ ਦਿਲੋਂ ਆਪ ਜੀ ਨੂੰ ਵੀ ਤੇ ਆਪ ਜੀ ਦੇ ਚੈਨਲ ਤੋਂ ਆਪ ਜੀ ਦੇ ਹੋਰ ਸਹਿਯੋਗੀਆਂ ਨੂੰ ਵੀ ਇਹ ਅਪੀਲ ਕਰਾਂਗਾ, ਸਰਕਾਰ ਨੂੰ ਵੀ ਇਹ ਅਪੀਲ ਕਰਾਂਗਾ, ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਤਾਂ ਜੋ ਇਹ ਵੀ ਆਮ ਸਮਾਜ ਦੇ ਵਿੱਚ, ਆਮ ਪਬਲਿਕ ਦੇ ਵਿੱਚ ਸੋਚਣ ਕਿ ਸਾਡੀ ਵੀ ਕਿਸੇ ਨੇ ਬਾਂਹ ਫੜੀ ਹੈ, ਅਸੀਂ ਵੀ ਉਸੇ ਪੰਜਾਬ ਦੇ ਵਾਸੀ ਹਾਂ, ਸਾਡੀ ਵੀ ਸਰਕਾਰ ਕੁਛ ਨਾ ਕੁਛ ਜਿਹੜੀ ਨਾ ਮਦਦ ਕਰ ਰਹੀ ਹੈ। ਜਿਹੜੀ ਨਹਿਰ ਦੀ ਗੱਲ ਚੱਲ ਰਹੀ ਹੈ, ਨਹਿਰ ਜਿੰਨੀ ਵੀ ਨਲਾਇਕੀ ਹੈਗੀ ਆ, ਉਹ ਪ੍ਰਸ਼ਾਸਨ ਦੇ ਅਧਿਕਾਰੀਆਂ ਦੀ ਹੈ, ਕਿਉਂਕਿ ਸੰਨ 1988 ਦੇ ਵਿੱਚ ਐਡਾ ਵੱਡਾ ਤਰਾਸਦੀ ਹੋਈ ਸੀ, ਪਰ ਉਸ ਤਰਾਸਦੀ ਦੇ ਵਿੱਚ ਜੋ ਸਾਡਾ ਇਹ ਇਲਾਕਾ ਸੀਗਾ, ਸਾਡਾ ਹਲਕਾ ਸੀਗਾ, ਇੱਥੇ ਕੋਈ ਨੁਕਸਾਨ ਨਹੀਂ ਸੀ ਹੋਇਆ। ਇਹ ਵਿਦਆਊਟ ਮੇਨਟੇਨੈਂਸ ਤੋਂ, ਵਿਦਆਊਟ ਨਾਨ ਰਿਪੇਅਰ ਕਰਕੇ ਜੋ ਹੈ ਉਹ ਇਹ ਵਾਰਦਾਤ ਹੋਈ ਹੈ। ਕੁਝ ਚੈਨਲ ਵੱਲੋਂ ਦੱਸਿਆ ਜਾ ਰਿਹਾ ਵੀ ਨਹਿਰ ਤੋੜੀ ਗਈ ਹੈ। ਨਹਿਰ ਨਹੀਂ ਤੋੜੀ ਗਈ। ਨਹਿਰ ਦਾ ਇਸ ਤਰ੍ਹਾਂ ਹੈ ਕਿ ਜੇ ਉਹ ਨਹਿਰ ਨੂੰ ਉੱਥੋਂ ਦਰਿਆ ਦੇ ਵਿੱਚ ਕਨਵਰਟ ਨਾ ਕੀਤਾ ਜਾਂਦਾ ਤੇ ਲਗਭਗ 40 ਪਿੰਡ ਜੋ ਜਿਹੜੇ ਹੈਗੇ ਨਾ ਉਹ ਤਬਾਹ ਹੁੰਦੇ ਸੀਗੇ। ਉਹ ਪ੍ਰਸ਼ਾਸਨ ਦੇ, ਖਾਸ ਕਰਕੇ ਮੈਂ ਡੀਸੀ ਸਾਹਿਬ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੌਕੇ ਦੇ ਉੱਤੇ ਖਲੋ ਕੇ ਜਿਨ੍ਹਾਂ ਅਧਿਕਾਰੀਆਂ ਨੂੰ ਇਹ ਗੱਲ ਕਹੀ ਹੈ ਕਿ ਇਹ ਪਾਣੀ ਸਾਰਾ ਦਰਾਵੀ ਦੇ ਵਿੱਚ ਜਿਹੜਾ ਕਨਵਰਟ ਕੀਤਾ ਜਾਏਗਾ, ਤਾਂ ਇਹ ਸਾਰਾ ਇਲਾਕਾ ਜੋ ਹੈ ਉਹ ਅੱਜ ਬਚਿਆ। ਸਾਰੇ ਲੋਕੀ ਧੰਨਵਾਦ ਕਰ ਰਹੇ ਆ ਕਿ ਜੇ ਇਹ ਕੰਮ ਹੋਇਆ ਤਾਂ ਸਾਡਾ ਇਲਾਕਾ ਸੇਫ ਹੋਇਆ ਤੇ ਸਾਡਾ ਇਲਾਕਾ ਬਚ ਗਿਆ। ਜਿਸ ਤਰ੍ਹਾਂ ਦਾ ਕੁਦਰਤ ਵੱਲੋਂ ਅੱਜ ਵੀ ਜਿਹੜਾ ਮੀਂਹ ਪੈ ਰਿਹਾ ਹੈਗਾ, ਇਹ ਲੋਕੀ ਉਸ ਦਿਨ ਤੋਂ ਇੰਨੇ ਕੁ ਤਰਾਸਦੀ ਵਿੱਚ ਹਨ, ਕੋਈ ਹਿਸਾਬ ਨਹੀਂ। ਮੈਂ ਦਿਲੋਂ ਧੰਨਵਾਦੀ ਹਾਂ ਤੁਹਾਡੇ ਤੇ ਚੈਨਲ ਦਾ ਤੇ ਤੁਹਾਡੇ ਇੱਥੇ ਆਉਣ ਦਾ, ਜਿਨ੍ਹਾਂ ਨੇ ਇੱਥੇ ਆਣ ਕੇ ਇਸ ਪਿੰਡ ਦੀ ਜਿਹੜੀ ਹੈਗੀ ਆ, ਇਹਨਾਂ ਲੋਕਾਂ ਦੀ ਜਿਹੜੀ ਹੈਗੀ ਨਾ ਆਵਾਜ਼ ਨੂੰ ਸੁਣਿਆ ਤੇ ਪ੍ਰਸ਼ਾਸਨ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਨਗੇ।
ਸੋ ਪਿੰਡ ਦੇ ਕੁਝ ਲੋਕਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ, ਪਰ ਇੱਕ ਇੱਕ ਤਸਵੀਰ ਦਿਖਾਣਾ ਬਹੁਤ ਜ਼ਰੂਰੀ ਹੋ ਜਾਂਦਾ ਹੈ, ਕਿਉਂਕਿ ਦਰਸ਼ਕ ਦੇਖ ਰਹੇ ਨੇ। ਸੋ ਪ੍ਰਸ਼ਾਸਨ ਤੱਕ ਇਹ ਆਵਾਜ਼ ਜਿਹੜੀ ਹੈ ਪਹੁੰਚੇ, ਕਿਉਂਕਿ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ। ਮੈਂ ਗੁਜ਼ਾਰਿਸ਼ ਕਰਾਂਗੀ ਇੱਕ ਵਾਰ ਸਹਿਯੋਗੀ ਨੂੰ ਕਿ ਇੱਕ ਵਾਰ ਸਾਰੀਆਂ ਤਸਵੀਰਾਂ ਬਾਰੀਕੀ ਦੇ ਨਾਲ ਦਿਖਾਏ, ਕੋਈ ਵੀ ਤਸਵੀਰ ਨਾ ਛੁੱਟੇ, ਕਿਉਂਕਿ ਇਹ ਦਿਖਾਉਣਾ ਬਹੁਤ ਜ਼ਰੂਰੀ ਹੋ ਜਾਂਦਾ ਹੈ ਤਾਂ ਕਿ ਪ੍ਰਸ਼ਾਸਨ ਦੀ ਔਰ ਸਰਕਾਰ ਦੀ ਅੱਖਾਂ ਜ਼ਰੂਰ ਖੁੱਲਣ ਇਹ ਤਸਵੀਰਾਂ ਦੇਖ ਕੇ। ਇੱਥੇ ਜਿੰਨੇ ਵੀ ਲੋਕ ਖੜੇ ਸੀ, ਘਰ ਦੇ ਲੋਕ ਖੜੇ ਸੀ, ਚਾਹੇ ਗਵਾਂਢੀ ਸੀ ਇਹਨਾਂ ਦੇ, ਸਾਰਿਆਂ ਦੀ ਅੱਖਾਂ ਨਮ ਸੀ, ਕਿਉਂਕਿ ਤਸਵੀਰਾਂ ਹੀ ਇਹ ਭਾਵੁਕ ਕਰ ਦੇਣ ਵਾਲੀਆਂ, ਸਾਰਿਆਂ ਨੂੰ ਹੰਝੂ ਦੇਣ ਵਾਲੀਆਂ। ਔਰ ਦੇਖੋ ਕਿਸ ਤਰੀਕੇ ਦੇ ਨਾਲ ਜਿਹੜੀ ਹੜ੍ਹ ਆਈ, ਹੜ੍ਹ ਨੇ ਸਾਰਾ ਕੁਝ ਤਬਾਹ ਕਰਤਾ। ਲੋਕਾਂ ਦੇ ਘਰ ਉਜੜ ਗਏ, ਕਿਸਾਨਾਂ ਦੀਆਂ ਫਸਲਾਂ ਉਜੜ ਗਈਆਂ। ਸੋ ਤੁਸੀਂ ਤਸਵੀਰ ਦੇਖ ਸਕਦੇ ਹੋ। ਕੋਸ਼ਿਸ਼ ਕਰਾਂਗੇ ਆਪਾਂ ਇੱਕ ਵਾਰ ਕਿ ਮੈਂ ਤਸਵੀਰ ਇਧਰੋਂ ਵੀ ਦਿਖਾਵਾਂ, ਇਸ ਐਂਗਲ ਨਾਲ ਵੀ, ਤਾਂ ਕਿ ਇੱਕ ਇੱਕ ਤਸਵੀਰ ਜਿਹੜੀ ਹੈ ਉਹ ਪਹੁੰਚੇ।
ਸੋ ਇਹ ਜਿਹੜਾ ਘਰ ਦੇ ਤਿੰਨ ਕਮਰੇ ਸੀਗੇ, ਤਿੰਨੋਂ ਕਮਰੇ ਜਿਹੜੇ ਆ ਉਹ ਹੜ੍ਹ ਆਈ ਔਰ ਸਾਰਾ ਕੁਝ ਤਬਾਹ ਕਰਕੇ ਲੈ ਗਈ। ਮੈਂ ਤਸਵੀਰ ਤੁਸੀਂ ਦੇਖ ਸਕਦੇ ਹੋ KRT News Network ਤੇ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਇਸ ਵੇਲੇ ਦੀਆਂ। ਇਹ ਤਸਵੀਰਾਂ ਬਹੁਤ ਕੁਝ ਬਿਆਨ ਕਰਦੀਆਂ ਨੇ। ਕਈ ਵਾਰ ਕਹਿਣ ਨੂੰ ਸ਼ਬਦ ਤਾਂ ਨਹੀਂ ਹੁੰਦੇ, ਪਰ ਤਸਵੀਰਾਂ ਬਹੁਤ ਕੁਝ ਬਿਆਨ ਕਰ ਦਿੰਦੀਆਂ ਨੇ। ਸੋ ਤਸਵੀਰਾਂ ਤੋਂ ਦੇਖ ਕੇ ਤੁਸੀਂ ਅੰਦਾਜ਼ਾ ਵੀ ਲਗਾ ਸਕਦੇ ਹੋ ਕਿ ਇਸ ਘਰ ਦੇ ਜਿਹੜੇ ਹਾਲਾਤ ਨੇ ਉਹ ਕੀ ਬਣੇ। ਜਿਹੜੇ ਵੀ ਇਸ ਖਬਰ ਨੂੰ ਦੇਖ ਰਹੇ ਨੇ, ਉਹ ਜ਼ਿਆਦਾ ਤੋਂ ਜ਼ਿਆਦਾ, ਵੱਧ ਤੋਂ ਵੱਧ ਸ਼ੇਅਰ ਕਰਨ, ਤਾਂ ਕਿ ਇਸ ਪਰਿਵਾਰ ਦੀ ਕੋਈ ਨਾ ਕੋਈ ਜਿਹੜੀ ਹੈਲਪ ਹੈ, ਮਦਦ ਹੈ, ਉਹ ਜ਼ਰੂਰ ਹੋ ਸਕੇ ਤੇ ਸਰਕਾਰ ਦੇ ਕੰਨੀਂ ਇਹ ਖਬਰ ਜ਼ਰੂਰ ਪਹੁੰਚੇ। ਸੋ ਤੁਸੀਂ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਔਰ ਇਹ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਰਕਾਰ ਤੱਕ ਇਹ ਖਬਰ ਪਹੁੰਚੇ। ਹਾਲਾਂਕਿ ਕੁਦਰਤ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ, ਪਰ ਉਸ ਤੋਂ ਬਾਅਦ ਜੋ ਇਹਨਾਂ ਨਾਲ ਹੱਡ ਬੀਤੀ ਹੈ, ਉਸ ਤੋਂ ਬਾਅਦ ਮਦਦ ਦੇ ਲਈ ਬਹੁਤ ਸਾਰੇ ਲੋਕ, ਪ੍ਰਸ਼ਾਸਨ, ਸਰਕਾਰ ਅੱਗੇ ਆ ਸਕਦੀ ਹੈ।